Canadian ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। Immigration, Refugee and Citizenship Canada I R C C ਨੇ ਐਕਸਪ੍ਰੈਸ ਐਂਟਰੀ ਪੂਲ ਵਿੱਚ ਉਮੀਦਵਾਰਾਂ ਨੂੰ ਅਪਲਾਈ ਕਰਨ ਲਈ ਹੋਰ ਸੱਦੇ ਭੇਜ ਦਿੱਤੇ ਨੇ। ਪਰ ਵਿਭਾਗ ਨੇ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਪੀਐਨਪੀ ਡਰਾਅ ਵਿੱਚ ਕੁੱਲ ਚਾਰ ਸੌ ਪਚਵੰਜਾ ਆਈਟੀਏ ਜਾਰੀ ਕੀਤੇ ਨੇ। ਉਮੀਦਵਾਰਾਂ ਨੂੰ ਸੱਦਾ ਦੇਣ ਲਈ ਘੱਟੋ-ਘੱਟ ਵਿਆਪਕ ranking system C R S score ਅੱਠ ਸੌ ਦੋ ਦੀ ਲੋੜ ਸੀ ਅਤੇ ਸੱਤ ਦਸੰਬਰ ਦੋ ਹਜ਼ਾਰ ਚੌਵੀ ਦੀ ਸ਼ਾਮ ਸੱਤ ਵੱਜ ਕੇ ਉਨਤਾਲੀ ਮਿੰਟ ਤੇ ਕੋਆਰਡੀਨੇਟਰ ਯੂਨੀਵਰਸਲ ਟਾਈਮ ਤੋਂ ਪਹਿਲਾਂ ਐਕਸਪ੍ਰੈਸ ਐਂਟਰੀ ਪੂਲ ਦੇ ਵਿੱਚ ਇਹਨਾਂ ਨੂੰ ਜਮ੍ਹਾਂ ਕਰਵਾਉਣਾ ਜ਼ਰੂਰੀ ਸੀ। ਅੱਜ ਦੇ ਇਸ ਡਰਾਅ ਦੇ ਵਿੱਚ, ਜਿੱਥੇ ਇਹ ਸਾਲ ਦਾ ਚੌਥਾ ਡਰਾਅ ਹੈ ਅਤੇ ਮਹੀਨੇ ਦੇ ਸ਼ੁਰੂ ਵਿੱਚ ਦੋ Canadian Experience Class C E C draw ਅਤੇ ਇੱਕ Provincial Nominee Program P N P draw ਤੋਂ ਬਾਅਦ ਹੈ। ਹੁਣ ਤੱਕ I R C C ਨੇ ਦੋ ਹਜ਼ਾਰ ਪੱਚੀ ਵਿੱਚ ਐਕਸਪ੍ਰੈਸ ਐਂਟਰੀ ਸਿਸਟਮ ਰਾਹੀਂ ਛੇ ਹਜ਼ਾਰ ਦੋ ਸੌ ਛਿਹੱਤਰ I T A ਜਾਰੀ ਕੀਤੇ ਨੇ। ਦੋ ਹਜ਼ਾਰ ਪੱਚੀ ਵਿੱਚ ਐਕਸਪ੍ਰੈਸ ਐਂਟਰੀ ਡਰਾਅ ਦੇ ਸੰਖੇਪ ਦੀ ਗੱਲ ਕੀਤੀ ਜਾਵੇ ਤਾਂ ਚਾਰ ਫਰਵਰੀ ਵਾਲੇ ਦਿਨ ਸੂਬੇ ਨਾਮਜ਼ਦ ਪ੍ਰੋਗਰਾਮ, ਜਿਸ ਵਿੱਚ ਚਾਰ ਸੌ ਪਚਵੰਜਾ I T A ਤੇ ਕੱਟ ਆਫ ਸਕੋਰ ਅੱਠ ਸੌ ਦੋ ਸਨ। ਤੇਈ ਜਨਵਰੀ ਕੈਨੇਡੀਅਨ ਅਨੁਭਵ ਕਲਾਸ ਦੇ ਵਿੱਚ ਚਾਰ ਸੌ ਚਾਰ ਹਜ਼ਾਰ I T A ਜਾਰੀ ਕੀਤੇ ਗਏ, ਜਿਸ ਵਿੱਚ ਪੰਜ ਸੌ ਸਤਾਈ ਦਾ ਸਕੋਰ ਸੀ। ਅੱਠ ਜਨਵਰੀ ਨੂੰ ਕੈਨੇਡੀਅਨ ਅਨੁਭਵ ਕਲਾਸ ਦੇ ਵਿੱਚ ਇੱਕ ਹਜ਼ਾਰ ਤਿੰਨ ਸੌ ਪੰਜਾਹ ਤੇ ਪੰਜ ਸੌ ਬਵੰਜਾ ਪੰਜ ਸੌ ਬਿਆਲੀ ਦਾ ਸਕੋਰ ਸੀ। ਸੱਤ ਜਨਵਰੀ ਨੂੰ ਸੂਬੇ ਨਾਮਜ਼ਦ ਪ੍ਰੋਗਰਾਮ ਦੇ ਵਿੱਚ ਚਾਰ ਸੌ ਇਕਹੱਤਰ I T A ਅਤੇ ਸੱਤ ਸੌ ਤਰਾਨਵੇਂ ਦਾ ਸਕੋਰ ਸੀ। ਜੁਲਾਈ ਦੋ ਹਜ਼ਾਰ ਚੌਵੀ ਤੋਂ ਵਿਭਾਗ ਨੇ ਉਹਨਾਂ ਵਿਭਾਗਾਂ ਦੇ ਉਮੀਦਵਾਰਾਂ ਦੇ ਉੱਪਰ ਬਹੁਤਾ ਜ਼ੋਰ ਦਿਆ ਜੋ ਪੀਐਨਪੀ, ਸੀਈਸੀ ਅਤੇ ਸ਼੍ਰੇਣੀ ਆਧਾਰਿਤ ਚੋਣ ਡਰਾਅ ਲਈ ਯੋਗਤਾ ਪੂਰੀ ਕਰਦੇ ਨੇ। ਇਹ ਆਈਆਰਸੀਸੀ ਸਾਲਾਨਾ ਇਮੀਗ੍ਰੇਸ਼ਨ ਪੱਧਰ ਯੋਜਨਾ ਦੇ ਅਨੁਸਾਰ ਹੈ, ਜੋ ਕੈਨੇਡਾ ਵਿੱਚ ਉਮੀਦਵਾਰਾਂ ਲਈ ਅਤੇ ਉਹਨਾਂ ਲੋਕਾਂ ਦੇ ਦਾਖਲੇ ਨੂੰ ਨਿਰਧਾਰਤ ਕਰਦਾ ਜੋ ਦੇਸ਼ ਦੀ ਆਰਥਿਕ ਅਤੇ ਜਨਸੰਖਿਆ ਟੀਚੇ ਨੂੰ ਪੂਰਾ ਕਰਨ ਲਈ ਸੰਬੰਧਿਤ ਪੇਸ਼ੇਵਰ ਅਤੇ ਭਾਸ਼ਾਈ ਹੁਨਰ ਦੇ ਵਿੱਚ ਹਨ ਅਤੇ ਸੰਘੀ ਇਮੀਗ੍ਰੇਸ਼ਨ ਪ੍ਰਣਾਲੀ ਰਾਹੀਂ ਦੋ ਹਜ਼ਾਰ ਪੱਚੀ ਦੇ ਐਕਸਪ੍ਰੈਸ ਐਂਟਰੀ ਸਿਸਟਮ ਨੂੰ ਤਰਜੀਹੀ ਸ਼੍ਰੇਣੀਆਂ ਵਿੱਚ ਸਿਹਤ ਸੰਭਾਲ, ਵਪਾਰ ਅਤੇ ਫ੍ਰੈਂਚ ਭਾਸ਼ਾ ਦੀ ਮੁਹਾਰਤ ਨੂੰ ਮੂਹਰੇ ਕੀਤਾ। ਐਕਸਪ੍ਰੈਸ ਐਂਟਰੀ ਕਿਵੇਂ ਕੰਮ ਕਰਦੀ ਹੈ? ਐਕਸਪ੍ਰੈਸ ਐਂਟਰੀ ਇੱਕ ਬਿਨੈਕਾਰ ਪ੍ਰਬੰਧਨ ਪ੍ਰਣਾਲੀ ਹੈ ਜੋ ਕੈਨੇਡਾ ਵਿੱਚ ਤਿੰਨ ਸਭ ਤੋਂ ਵੱਡੇ ਆਰਥਿਕ ਇਮੀਗ੍ਰੇਸ਼ਨ ਪ੍ਰੋਗਰਾਮਾਂ ਦਾ ਪ੍ਰਬੰਧਨ ਕਰਦੀ ਹੈ, ਜਿਸ ਵਿੱਚ Canadian Experience Class, Federal Skilled Work Program ਅਤੇ ਫੈਡਰਲ ਸਕਿਲਡ ਟ੍ਰੇਡ ਪ੍ਰੋਗਰਾਮ ਸ਼ਾਮਲ ਹੈ। ਐਕਸਪ੍ਰੈਸ ਐਂਟਰੀ ਉਮੀਦਵਾਰ ਬਿਨੈਕਾਰ ਪ੍ਰਣਾਲੀ ਤੇ ਕੰਮ ਕਰਦੀ ਹੈ। ਜੇਕਰ ਨਵੇਂ ਆਉਣ ਵਾਲੇ ਤਿੰਨ ਐਕਸਪ੍ਰੈਸ ਐਂਟਰੀ ਪ੍ਰਬੰਧਕ ਪ੍ਰੋਗਰਾਮਾਂ ਵਿੱਚੋਂ ਕਿਸੇ ਇੱਕ ਲਈ ਯੋਗ ਨੇ, ਤਾਂ ਉਹਨਾਂ ਨੂੰ ਪਹਿਲਾਂ ਇੱਕ ਉਮੀਦਵਾਰ ਪ੍ਰੋਫਾਈਲ ਭਰਦਾ ਜਮ੍ਹਾਂ ਕਰਨਾ ਪਵੇਗਾ ਅਤੇ ਇੱਥੇ ਆਉਣ ਵਾਲੇ ਐਕਸਪ੍ਰੈਸ ਐਂਟਰੀ ਉਮੀਦਵਾਰ ਪੂਲ ਵਿੱਚ ਉਮੀਦਵਾਰ ਹੋਣਾ ਪਵੇਗਾ ਅਤੇ ਉਮੀਦਵਾਰਾਂ ਨੂੰ ਵਿਆਪਕ ranking system C R S score ਅਨੁਸਾਰ ਸਕੋਰ ਦਿੱਤਾ ਜਾਂਦਾ ਹੈ। ਉਹਨਾਂ ਦੇ ਮਨੁੱਖੀ ਪੂੰਜੀ ਕਾਰਕ ਹੁਨਰ, ਤਬਾਦਲੇ ਦੇ ਯੋਗਤਾ ਮਾਪਦੰਡਾਂ ਦੇ ਆਧਾਰ ਤੇ ਇੱਕ ਸੀਆਰਐਸ ਸਕੋਰ ਨਿਰਧਾਰਤ ਕੀਤਾ ਜਾਂਦਾ ਹੈ ਤੇ ਜਿਸ ਤੋਂ ਬਾਅਦ ਉਹਨਾਂ ਨੂੰ ਆਈਟੀਏ ਪ੍ਰਾਪਤ ਕੀਤਾ ਜਾਂਦਾ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।